ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੁਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਦਾ ਕੰਮ ਕੀਤਾ ਵਾ ਮੈਂ ਆ ਬੈਠੇ ਨੇ ਮੁਖਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਡਾਈ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ 'ਚ ਢੀਂਡਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅ ਚੰਦੂ ਮਹਾਰਾਜ ਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰ ਫੇਰੋਂ ਸੁਖਬੀਰ ਨੂੰ ਘੇਰਿਆ ਫੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਨੇ ਆਪਣੇ ਆਪ ਨਹੀਂ ਆਪਣੀ ਆਪਣੀ ਹਵਾਨਾ ਲਈ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ पापी को मारने के लिए पाप ही मां बली है मैं काल पुरुष ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਹੈ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ ਵਿੱਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਟਾਂ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਕਿ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜੀਰ ਰਿਹਾ ਮਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਾਇਦਾਦਾਰ ਰਿਹਾ ਸ਼ਰੋਣੀ ਕਮੇਟੀ ਦਾ ਮੈਂਬਰ ਰਿਹਾ ਵਾਂ ਇਸ ਪਾਰਟੀ ਦਾ ਮੈਂ ਕਿਤੇ ਇੰਨੇ ਦੇ ਸਕਣਾ ਵਾ ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ-ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜ਼ੀਰ ਰਿਆਮ ਵੱਧ ਤੋਂ ਵੱਧ ਬੰਦਾ ਇਹੋ ਹੀ ਸੋਚੇ ਸੋਚਦਾ ਨਵੇਂ ਮੈਂ ਐਮਐਲਏ ਬਣ ਜਾਵਾਂ ਮੈਂ ਵਜ਼ੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਨਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਇਲਾਜ ਨਹੀਂ ਲੈਣਾ ਪਾਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਹਾਂ ਮੈਨੂੰ ਪਾਰਟੀ ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਅੱਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਸੀਂ ਚੱਲੇ ਜੇ ਕਾਂਗਰਸ ਚ ਅਸੀਂ ਚੱਲੇ ਜੇ ਫਲਾਣੇ ਚ ਅੱਠਾਂ ਪੈਰਾਂ ਚ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਕਿ ਜਿਹੜਾ ਅੱਠਾਂ ਪੈਰਾਂ ਚ ਸੀਨੀਅਰ ਬਣਾ ਦਿੰਦੇ ਨੇ ਉਹੋ ਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਛੰਡਾਈ ਏ ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸੰਭੀ ਅੱਜ ਪਰਾਂ ਬੈਣ ਦਾ ਮੌਕਾ ਨਹੀਂ ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਨਹੀਂ ਲਾ ਦੇਣੀ ਚਾਹੀਦੀ ਏ ਤੁਸੀਂ ਅਪੀਲ ਕਰੋਗੇ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਡਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅੱਜ ਚੰਦੂ ਮਾਹਰਾਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਇਸ ਪਾਰਟੀ 'ਚ ਜਾਣ ਪਾਉਣ ਵਾਲੇ ਲੋਕ ਨੇ ਔਰ ਮੈਂ ਸਮਝਦਾ ਕਿ ਜਿੰਨਾ ਚਿਰ ਉਹ ਪਰ੍ਹਾਂ ਰਹਿੰਦੇ ਨੇ ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰ ਚੁਫੇਰੇੋਂ ਸੁਖਬੀਰ ਨੂੰ ਘੇਰਿਆ ਜਿਵੇਂ ਕਾਂਗਰਸੀਆਂ ਏਜੰਸੀਆਂ ਨੇ ਕਾਲੀਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ ਆਓ ਪੰਜਾਬ ਦੇ ਲੋਕੋ ਅਣਖੀ ਲੋਕੋ ਗੱਲ ਨੂੰ ਸਮਝਣ ਵਾਲੇ ਸਿਆਣਿਓ ਅਕਾਲੀ ਦਲ ਨੂੰ ਬਚਾਈਏ ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਏ ਜਿਹੜੀ ਸਿੱਖਾਂ ਦੀ ਗੱਲ ਦੁਨੀਆ ਚ ਕਰ ਸਕਦੀ ਏ ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਲਸੀਆ ਪੈ ਗਿਆ ਨੇ ਸਰਕਾਰਾਂ ਵੀ ਜਿਹੜੀ ਨਵੀਆਂ ਆਈਆਂ ਇਹ ਬਦਲਾ ਦੇ ਨਾਂ ਦੇ ਉੱਤੇ ਆਈਆਂ ਸੀ ਕੀ ਮੰਨਦੇ ਕੋ ਬਦਲਾ ਹੋ ਗਿਆ ਜੀ ਬਦਲਾ ਬਹੁਤ ਵੱਡਾ ਹੋ ਗਿਆ ਆ ਡੈਮੋਕਰੇਸੀ ਦਾ ਬੇੜਾ ਹੀ ਗਰਕ ਕਰ ਛੜਿਆ ਇਹਨਾਂ ਨੇ ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ ਨਹੀਂ ਤੇ ਇਹ ਨਾਮੀਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਪਿੱਛੇ ੜੀ ਸਰਕਾਰ ਆਏ ਨਾਮੀਨੇਟ ਕਰ ਲੈ ਲੋਕਾਂ ਨੂੰ ਨਾ ਲੜਾਈਏ ਨਾ ਪੜਾਈਏ ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਪਰਵਾਈਏ ਲਮਾਤਮਾ ਪਾਰਟੀ ਤੋਂ ਵੱਖਰੇ ਦੇ ਉਹ ਵਿਰੋਧੀਆਂ ਨੂੰ ਕੀ ਜਵਾਬ ਹੈ ਅਬ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖਿਆ ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਹੀ ਆਪਣੀ ਆਪਣੀ ਹਵਾਲਾ ਲਈ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਪਾਪੀ ਕੋ ਮਾਰਨੇ ਕੱलिए ਪਾਪ ਹੀ ਮਾਂਬਲੀਏ ਕਈ ਲੋਕ ਇਹਨੇ ਗਲਤ ਕੰਮ ਕਰ ਜਾਂਦੇ ਨੇ ਨਾ ਰਾਤ ਨੀਂਦ ਆਉਂਦੀ ਐ ਨਾ ਦਿਨੇ ਆਉਂਦੀ ਐ ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਦੇ ਨੇ ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਦੇ ਨੇ ਉਹਨਾਂ ਨੂੰ ਇੱਕ ਵਾਰੀ ਮਰਨ ਦੇ ਚ ਲੋੜ ਆ ਜਿਹੜੇ ਜਿਹੜੇ ਇੱਕ ਤਾਂ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ ਕਿ ਜਿਹੜੇ ਅੰਦਰੂਨੀ ਨੇ ਆਪਣੇ ਚ ਰਹਿ ਕੇ ਵੀ ਜਿਨ੍ਹਾਂ ਨੇ ਕਈਆਂ ਨੇ ਵਿਰੋਧ ਕੀਤਾ ਸੀ ਉਹ ਜਿਹੜੇ ਆਪਣੇ ਚ ਬੈੰਦੇ ਉਹਨਾਂ ਚ ਜਾਨ ਥੋੜੀ ਹੁੰਦੀ ਉਹ ਮੁੱਕ ਜਾਂਦੀ ਹੁੰਦੀ ਆਪਣੇ ਆਪ ਹੀ ਮੁੱਕ ਜਾਣੀ ਐ ਹੁਣ ਜਿੰਨੀ ਕਿ ਮੇਰੇ ਚ ਵਾਦੀ ਜਾਣੀ ਐ ਉਹ ਨਹੀਂ ਉਹਨਾਂ ਦੀ ਨਿਕਲਦੀ ਜਾਣੀ ਐ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰਾ ਹੋਏਗਾ ਤਨ ਦਈ ਦੇ ਨਾਲ ਲੜਾਂਗੇ ਬੰਬੇਰੀਆਂ ਪਵਾਵਾਂਗੇ ਐ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਇਹਨਾਂ ਨੂੰ ਰਾਜਨੀਤੀ 'ਚ ਨੰਗਿਆ ਕਰਾਂਗੇ ਲੋਕਤੰਤਰ ਦੀ ਭਾਲੀ ਕਰਾਂਗੇ ਲੋਕਾਂ 'ਚ ਵਿਸ਼ਵਾਸ ਰੱਖਾਂਗੇ ਲੋਕਾਂ ਦਾ ਦਿਲ ਜਿੱਤਾਂਗੇ ਲੋਕਾਂ ਦੇ ਦਿਨਾਂ ਤੇ ਰਾਜ ਕਰਾਂਗੇ ਲੋਕਾਂ 'ਚ ਵਿਤਰਾਂਗੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਕੋਈ ਪਾਰਟੀ ਦੇ ਨਾਲ ਕੋਈ ਜਿਹਾ ਇਹਦੀ ਕੋਈ ਹੁੰਦਾ ਜਾ ਕੋਈ ਮੰਗਤ ਨਹੀਂ ਰੱਖੀ ਗਈ ਕਿ ਕੋਈ ਪਾਰਟੀ ਕੋਈ ਮੰਗ ਨਹੀਂ ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ ਪਾਰਟੀ ਮੰਗ ਤੇ ਮੂਜੀ ਲੋਕ ਰੱਖਦੇ ਨੇ ਮੈਂ ਮੂਜੀ ਨਹੀਂਗਾ ਮੈਂ ਸ਼ੀਦਾਂ ਦੇ ਅਸ탄 ਤੇ ਬੈਠਾ ਆਵਾ ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ ਮੈਂ ਪਾਰਟੀ ਦੀ ਸੇਵਾ ਕਰਾਂਗਾ ਪਾਵਲੀ ਇਲੈਕਸ਼ਨ ਜਿਹੜਾ ਲੜਨਗੇ ਹੁਣ ਇਹ ਤਾਂ ਪਾਰਟੀ ਦੀ ਮਰਜ਼ੀ ਹੈ ਮੈਂ ਨਹੀਂ ਲੜੂੰਗਾ ਪਾਰਟੀ ਦੀ ਮਰਜ਼ੀ ਹੈ ਏ ਨੂੰ ਲੜਾਉਣ ਬੀ ਨੂੰ ਲੜਾਉਣ ਸੀ ਨੂੰ ਲੜਾਉਣ ਜਿਹਨੂੰ ਲੜਾਉਣ ਜਿਹਨੂੰ ਲੜਾਉਣ ਤੰਦੇਈ ਨਾ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਸ਼ੀਦਾਂ ਦੇ ਅਸ탄 ਤੇ ਆ ਮੈਂ ਤਨ ਦੇ ਹੀ ਨਾਮ ਕਾਲੋਂ ਦੀ ਮਦਦ ਕੀਤੀ ਸੀ ਤਨ ਦੇ ਹੀ ਨਾ ਉਹਦਾ ਪਿਓ ਸਾਡਾ ਯਾਰ ਸੀ ਸਾਡਾ ਭਰਾ ਸੀ ਅਸੀਂ ਇਕੱਠੇ ਕੰਮ ਕਰਦੇ ਰਹੇ ਆ ਉਹਦੀ ਮਾਤੀ ਮਾਰੀ ਗਈ ਜਿਹੜਾ ਪਾਰਟੀ ਛੱਡ ਗਿਆ ਨਹੀਂ ਤੇ ਉਹਦਾ ਬਦਲ ਹੀ ਕੋਈ ਨਹੀਂ ਸੀਗਾ ਉਹਦੇ ਮਤ ਮਾਰੀ ਗਈ ਮੈਂ ਉਹਦੀ ਵੀ ਮਦਦ ਕੀਤੀ ਹੈ ਜਿਹੜਾ ਆਂਦਾ ਹੀ ਮੇਰੀ ਮਦਦ ਨਹੀਂ ਕੀਤੀ ਜਸਦਾਦੀ ਇੱਕ ਡਾਇਲੌਗ ਬੜਾ ਮਸ਼ਹੂਰ ਹੈ ਹਾਏ ਹੋਏ ਰੱਬਾ ਲੰਗਾ ਆ ਗਿਆ ਹੁਣ ਕੀ ਕਹਿੰਦੇ ਹੋ ਅੱਜ ਗੱਲ ਆ ਅੱਜ ਗਾਨ ਗੱਲ ਆ ਅੱਜ ਆ ਗਈ ਹੈ ਇਹ ਹੁਣ ਇਹ ਲੱਗੇਗਾ ਵਿਰੋਧੀਆਂ ਨੂੰ ਇਹ ਵਾਲਾ ਗਰੰਟ ਚਲੋ ਕੋਸ਼ਿਸ਼ ਕਰਾਂਗੇ ਸਾਰਾ ਜ਼ਿਲ੍ਹਾ ਆਰਗੇਨਾਈਜ਼ ਕਰਕੇ ਤੇ ਕੋੜੀ ਤੇ ਚੜੀਆ ਮੈਨੂੰ ਖੁਸ਼ੀ ਹੈ ਮੈਂ ਦੋ ਵਾਰੀ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਕੁ ਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਦਾ ਕੰਮ ਕੀਤਾ ਵਾ ਮੈਂ ਆ ਬੈਠੇ ਨੇ ਮੁਖਸਲ ਬਣ ਕੇ ਬੋਰ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਛੰਡਾਈ ਹੈ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਡਸਾ ਸਭ ਬੈਠੇ ਨੇ ਰਖੜਾ ਸਭ ਬੈਠੇ ਨੇ ਅ ਚੰਦੂ ਮਹਾਰਾਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰ ਫੇਰੋਂ ਤਕਬੀਰ ਨੂੰ ਦੇ ਰਿਆ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਨਹੀਂ ਆਪੇ ਹਵਾਨਾ ਲਈ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਪਾਪੀ ਕੋ ਮਾਰਨੇ ਲਈ ਪਾਪ ਹੀ ਮਾਂਬਲੀਏ ਮੈਂ ਅਕਾਲ ਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ ਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਟਾਂ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਤੇ ਜਿਸ ਪਾਰਟੀ ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜ਼ੀਰ ਰਿਆ ਮਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਾਇਦਾਦਾਰ ਰਿਆ ਸ਼ਰੂਨ ਕਮੇਟੀ ਦਾ ਮੈਂਬਰ ਰਿਆ ਹਾਂ ਇਸ ਪਾਰਟੀ ਦਾ ਮੈਂ ਕੀ ਦਿੰਦੇ ਦੇ ਸਕਦਾ ਹਾਂ ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜ਼ੀਰ ਨਾ ਮ ਵੱਧ ਤੋਂ ਵੱਧ ਬੰਦਾ ਇਹੋ ਹੀ ਸੋਚੇ ਸੋਚਦਾ ਨਾ ਮੈਂ ਐਮ ਐਲ ਏ ਬਣ ਜਾਵਾਂ ਮੈਂ ਵਜ਼ੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਣਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਇਲਾਜ ਨਹੀਂ ਲੈਣਾ ਪਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਸੀ ਮੈਨੂੰ ਪਾਰਟੀ 'ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ 'ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਂ ਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੁਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਅੱਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਹੀਂ ਚੱਲੇ ਜੇ ਕਾਂਗਰਸ 'ਚ ਅਹੀਂ ਚੱਲੇ ਜੇ ਫਲਾਣੇ 'ਚ ਅੱਠਾਂ ਪਹਿਰਾ ਜੀ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਕਿ ਜਿਹੜਾ ਅੱਠਾਂ ਪਹਿਰਾ 'ਚ ਸੀਨੀਅਰ ਬਣਾ ਦਿੰਦੇ ਨੇ ਉਹੋ ਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋੜ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਛੰਡਾਈ ਏ ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸਾਂਭੀ ਅੱਜ ਪਰਾਂ ਬੈਣ ਦਾ ਮੌਕਾ ਨਹੀਂ ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਕਾਲੀ ਦਲ ਨਹੀਂ ਲਾ ਦੇਣੀ ਚਾਹੀਦੀ ਏ ਤੁਸੀਂ ਅਪੀਲ ਕਰੋਗੇ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਡਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਆ ਚੰਦੂ ਮਾਇਰਾ ਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਇਸ ਪਾਰਟੀ 'ਚ ਜਾਣ ਪਾਉਣ ਵਾਲੇ ਲੋਕ ਨੇ ਔਰ ਮੈਂ ਸਮਝਦਾ ਕਿ ਜਿੰਨਾ ਚਿਰ ਉਹ ਪਰ੍ਹਾਂ ਰਹਿੰਦੇ ਨੇ ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ। ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰ ਚੁਫੇਰੇੋਂ ਸੁਖਬੀਰ ਨੂੰ ਘੇਰਿਆ। ਜਿਵੇਂ ਕਾਂਗਰਸੀਆਂ ਏਜੰਸੀਆਂ ਨੇ ਕਾਲੀਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਕਾਲੀਦਲ ਨੂੰ ਘੇਰਾ ਪਾਇਆ ਹੋਇਆ ਵਾ। ਆਹ ਪੰਜਾਬ ਦੇ ਲੋਕੋ ਅਣਖੀ ਲੋਕੋ ਗੱਲ ਨੂੰ ਸਮਝਣ ਵਾਲੇ ਸਿਆਣਿਓ ਅਕਾਲੀ ਦਲ ਨੂੰ ਬਚਾਈਏ ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਏ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰ ਸਕਦੀ ਏ ਸਰਬ ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਲਸੀਆ ਪੈ ਗਈਆਂ ਨੇ ਸਰਕਾਰਾਂ ਵੀ ਜਿਹੜੀ ਨਵੀਂ ਆਈਆਂ ਇਹ ਬਦਲਾ ਦੇ ਨਾਂ ਦੇ ਉੱਤੇ ਆਈਆਂ ਸੀ ਕੀ ਮੰਨਦੇ ਕੋ ਬਦਲਾਅ ਹੋ ਗਿਆ ਜੀ ਬਦਲਾਅ ਬਹੁਤ ਵੱਡਾ ਹੋ ਗਿਆ ਆ ਡੈਮੋਕ੍ਰੇਸੀ ਦਾ ਬੇੜਾ ਹੀ ਗਰਕ ਕਰ ਛੜਿਆ ਇਹਨਾਂ ਨੇ ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ ਨਹੀਂ ਤੇ ਇਹ ਨਾਮਿਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਪਿੱਛੇ ਦੀ ਸਰਕਾਰ ਆਏ ਨਾਮਿਨੇਟ ਕਰ ਲੈ ਲੋਕਾਂ ਨੂੰ ਨਾ ਲੜਾਈਏ ਨਾ ਪੜਾਈਏ ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਪਰਵਾਹੀਏ ਲਮਾ ਸਮਾ ਪਾਰਟੀ ਤੋਂ ਵਖਰੇ ਦੇ ਵਿਰੋਧੀਆਂ ਨੂੰ ਕੀ ਜਵਾਬ ਹੈ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖਿਆ। ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਨੇ ਆਪਣੇ ਆਪ ਨਹੀਂ ਆਪਣੀ ਹਵਾਨਾ ਲਈ ਮਰ ਜਾਣਾ ਮੈਂ। ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ। ਪਾਪੀ ਕੋ ਮਾਰਨੇ ਲਈ ਪਾਪ ਹੀ ਮਾਂ ਬਲੀਏ। ਬਹੁਤ ਬਹੁਤ ਧੰਨਵਾਦ। ਕਈ ਲੋਕ ਇਹਨੇ ਗਲਤ ਕੰਮ ਕਰ ਜਾਂਦੇ ਨੇ ਨਾ ਰਾਤ ਨੀਂਦ ਆਉਂਦੀ ਐ ਨਾ ਦਿਨੇ ਆਉਂਦੀ ਐ ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਉਹਨਾਂ ਨੂੰ ਇੱਕ ਵਾਰੀ ਮਰਨ ਦੀ ਚ ਲੋੜ ਆ ਜਿਹੜੇ ਜਿਹੜੇ ਇੱਕ ਤੇ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ ਇੱਕ ਜਿਹੜੇ ਅੰਦਰੂਨੀ ਨੇ ਆਪਣੇ ਚ ਰਹਿ ਕੇ ਵੀ ਜਿਨ੍ਹਾਂ ਨੇ ਕਈਆਂ ਨੇ ਵਿਰੋਧ ਕੀਤਾ ਸੀ ਉਹ ਜਿਹੜੇ ਆਪਣੇ ਚ ਬੈਠੇ ਉਹਨਾਂ ਚ ਜਾਨ ਥੋੜੀ ਹੁੰਦੀ ਉਹ ਮੁੱਕ ਜਾਂਦੀ ਹੁੰਦੀ ਆਪਣੇ ਆਪ ਹੀ ਮੁੱਕ ਜਾਣੀ ਹੈ ਹੁਣ ਜਿੰਨੀ ਕੁ ਮੇਰੇ ਚ ਵਾਦੀ ਜਾਣੀ ਹੈ ਓਨੀ ਉਹਨਾਂ ਦੀ ਨਿਕਲਦੀ ਜਾਣੀ ਹੈ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰਾ ਹੋਏਗਾ ਤਨ ਦਈ ਦੇ ਨਾਲ ਲੜਾਂਗੇ ਬੰਬੇਰੀਆਂ ਪਵਾਵਾਂਗੇ ਹਾਂ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਇਹਨਾਂ ਨੂੰ ਰਾਜਨੀਤੀ 'ਚ ਨੰਗਿਆ ਕਰਾਂਗੇ ਲੋਕਤੰਤਰ ਦੀ ਭਾਲੀ ਕਰਾਂਗੇ ਲੋਕਾਂ 'ਚ ਵਿਸ਼ਵਾਸ ਰੱਖਾਂਗੇ ਲੋਕਾਂ ਦਾ ਦਿਲ ਜਿੱਤਾਂਗੇ ਲੋਕਾਂ ਦੇ ਦਿਲਾਂ ਤੇ ਰਾਜ ਕਰਾਂਗੇ ਲੋਕਾਂ 'ਚ ਵਿਤਰਾਂਗੇ ਜਿੱਥੇ ਤੁਸੀਂ ਗੱਲ ਕੀਤੀ ਹੈ ਕੋਈ ਪਾਰਟੀ ਦੇ ਨਾਲ ਕੋਈ ਜਿਹਾ ਜਿਹਦੀ ਕੋਈ ਮੰਗਤ ਨਹੀਂ ਰੱਖੀ ਗਈ ਕਿ ਕੋਈ ਪਾਰਟੀ ਕੋਈ ਮੰਗ ਨਹੀਂ ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ ਪਾਰਟੀ ਮੰਗ ਤਾਂ ਮੂਜੀ ਲੋਕ ਰੱਖਦੇ ਨੇ ਮੈਂ ਮੂਜੀ ਨਿਗਾ ਮੈਂ ਸ਼ੀਦਾਂ ਦੇ ਸਤਨ ਤੇ ਬੈਠਾ ਆਵਾ ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ ਮੈਂ ਪਾਰਟੀ ਦੀ ਸੇਵਾ ਕਰਾਂਗਾ ਪੌਣੇ ਇਲੈਕਸ਼ਨ ਚ ਨਿਕਲ ਲੜਨਗੇ ਹੁਣ ਇਹ ਤਾਂ ਪਾਰਟੀ ਦੀ ਮਰਜ਼ੀ ਹੈ ਮੈਂ ਨਹੀਂ ਲੜੂੰਗਾ ਪਾਰਟੀ ਦੀ ਮਰਜ਼ੀ ਹੈ ਏ ਨੂੰ ਲੜਾਉਣ ਬੀ ਨੂੰ ਲੜਾਉਣ ਸੀ ਨੂੰ ਲੜਾਉਣ ਜਿਹਨੂੰ ਲੜਾਉਣ ਜਿਹਨੂੰ ਲੜਾਉਣ ਤਨ ਦੇ ਨਾ ਨਾ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਸ਼ੀਦਾਂ ਦੇ ਸਤਨ ਤੇ ਆ ਮੈਂ ਤਨ ਦੇ ਨਾਮ ਕਾਲੋਂ ਦੀ ਮਦਦ ਕੀਤੀ ਸੀ ਤਨ ਨਹੀਂ ਨਾ ਉਹਦਾ ਪਿਓ ਸਾਡਾ ਯਾਰ ਸੀ ਸਾਡਾ ਭਰਾ ਸੀ ਅਸੀਂ ਇਕੱਠੇ ਕੰਮ ਕਰਦੇ ਰਹੇ ਆ ਉਹਦੀ ਮਾਤੀ ਮਾਰ ਗਈ ਜਿਹੜਾ ਪਾਰਟੀ ਛੱਡ ਗਿਆ ਨਹੀਂ ਤੇ ਉਹਦਾ ਬਦਲ ਹੀ ਕੋਈ ਨਹੀਂ ਸੀਗਾ ਉਹਦੇ ਮਤ ਮਾਰ ਗਈ ਮੈਂ ਉਹਦੀ ਵੀ ਮਦਦ ਕੀਤੀ ਹੈ ਜਿਹੜਾ ਆਂਦਾ ਹੀ ਮੇਰੀ ਮਦਦ ਨਹੀਂ ਕੀਤੀ ਜਿਹਦਾ ਜੀ ਇੱਕ ਡਾਇਲੌਗ ਬੜਾ ਮਸ਼ਹੂਰ ਹੋਇਆ ਹਾਏ ਹੋਏ ਰੱਬਾ ਲੰਗਾ ਆ ਗਿਆ ਹੁਣ ਕੀ ਕਹਿੰਦੇ ਹੋ ਅੱਜ ਗੱਲ ਆਇਆ ਅੱਜ ਗੱਲ ਗੱਲ ਬਾਤ ਆ ਗਈ ਹੈ ਇਹ ਹੁਣ ਇਹ ਲੱਗੇਗਾ ਵਿਰੋਧੀਆਂ ਨੂੰ ਇਹ ਵਾਲਾ ਕਰੰਟ ਚਲੋ ਕੋਸ਼ਿਸ਼ ਕਰਾਂਗੇ ਸਾਰਾ ਜ਼ਿਲ੍ਹਾ ਆਰਗੇਨਾਈਜ਼ ਕਰਕੇ ਤੇ ਕੋੜੀ ਤੇ ਚੜੀਆ ਮੈਨੂੰ ਖੁਸ਼ੀ ਹੈ ਮੈਂ ਦੋ ਵਾਰੀ ਆਪਣੀ ਪ੍ਰਧਾਨਗੀ ਥੱਲੇ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਬੈਠੇ ਨੇ ਮੁਖਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਡਾਈ ਹੈ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅ ਚੰਦੂ ਮਾਇਰਾ ਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰ ਫੇਰੋਂ ਤਕਬੀਰ ਨੂੰ ਘੇਰਿਆ। ਫੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਨਹੀਂ ਆਪਣੀ ਹਵਾਨਾ ਵਾਲੀ ਮਰ ਜਾਣਾ ਮੈਂ। ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪਈ। ਪਾਪੀ ਕੋ ਮਾਰਨੇ ਲਈ ਪਾਪ ਹੀ ਮਾਂ ਬਲੀਏ। ਮੈਂ ਅਕਾਲ ਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ। ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ। ਮੇਰੀ ਉਹਨਾਂ ਨੇ ਬਾਹਮ ਫੜੀ। ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਟਾਂ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਕਿ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜ਼ੀਰ ਰਿਆਂ ਆ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਿਹਦਾਰ ਰਿਆਂ ਸ਼ਰੂਨ ਕਮੇਟੀ ਦਾ ਮੈਂਬਰ ਰਿਆਂ ਆ ਇਸ ਪਾਰਟੀ ਦਾ ਮੈਂ ਕਿਤੇ ਦੇ ਸਕਣਾ ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜੀਰ ਰਿਆਂ ਮ ਵੱਧ ਤੋਂ ਵੱਧ ਬੰਦਾ ਇਹੀ ਸੋਚੇ ਸੋਚਦਾ ਨਾ ਮੈਂ ਐਮਐਲਏ ਬਣ ਜਾਵਾਂ ਮੈਂ ਵਜੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਣਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਇਲਾਜ ਨਹੀਂ ਲੈਣਾ ਪਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਸੀ ਮੈਨੂੰ ਪਾਰਟੀ ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਂ ਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਅੱਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਹੀਂ ਚੱਲੇ ਜੇ ਕਾਂਗਰਸ 'ਚ ਅਹੀਂ ਚੱਲੇ ਜੇ ਫਲਾਣੇ 'ਚ ਅੱਠਾਂ ਪੈਰਾਂ 'ਚ ਹੀ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਕਿ ਜਿਹੜਾ ਅੱਠਾਂ ਪੈਰਾਂ 'ਚ ਸੀਨੀਅਰ ਬਣਾ ਦਿੰਦੇ ਨੇ ਉਹੋ ਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ 'ਚ ਹੰਡਾਈ ਏ ਢੀਂਡਾ ਸਾਹਿਬ ਨੇ